ਸਭ ਤੋਂ ਪਹਿਲੀ ਗੱਲ ਸੱਜਣੋ, ਇਹ ਸਮਾਰਟ seeder ਹੈ, ਨਾ ਇਹ ਹੈਪੀ seeder ਹੈ, ਨਾ ਇਹ super seeder ਹੈ, ਇਹ ਸਮਾਰਟ seeder ਹੈ। ਇਹ ਸਮਾਰਟ seeder ਕਿਉਂ ਆ? ਕਿਉਂਕਿ ਇਹ ਸਿਆੜਾਂ ਦੇ ਵਿੱਚ ਵੀ ਬੀਜਦਾ। ਇਹ ਇੱਕ ਬਹੁਤ ਵੱਖਰੀ ਤਕਨੀਕ ਆ, ਜਿੰਨੀ ਮਰਜ਼ੀ ਪਰਾਲੀ ਹੋਵੇ, ਜਿੰਨੀ ਵੀ ਪਰਾਲੀ ਹੋਵੇ, ਇਹ ਸਿਆੜਾਂ ਦੇ ਵਿੱਚ ਹੀ ਬੀਜੂਗਾ ਕਣਕ। ਤੇ ਨੰਬਰ 2 ਤੇ ਪਰਾਲੀ ਨੂੰ ਅੱਗ ਲਾਉਣੀ ਨਹੀਂ ਪਊਗੀ। ਨਹੀਂ ਆਮ ਤੌਰ ਤੇ ਆਪਾਂ ਜਿਹੜੀ ਵੀ ਮਸ਼ੀਨਰੀ ਆਈ ਆ ਨਾ, ਉਹਦੇ 'ਚ ਆਪਾਂ ਇੱਕ ਕੰਮ ਤਾਂ ਵਾੜ ਹੀ ਦਿੰਦੇ ਆ ਵੀ ਕਹਿੰਦੀ ਜ਼ਰੂਰ ਆ ਸਰਕਾਰ, ਪਰ ਆਪਾਂ ਅੱਗ ਲਾ ਕੇ ਹੀ ਬੀਜਦੇ ਆ, ਕਿਉਂਕਿ ਉਹ ਓਨਾ ਵਧੀਆ ਕੰਮ ਨਹੀਂ ਕਰਦੀ। ਇਹ ਸਮਾਰਟ seeder ਇਸ ਦਾ ਨਾਂ ਵੀ ਇਸ ਕਰਕੇ ਧਰਿਆ। ਜਿਹੜੀ ਕੰਪਨੀ ਦੇ ਆਪਾਂ ਆਏ ਆ ਕੰਬੋਜ ਵਾਲਿਆਂ ਦੇ, ਉਹ ਕੰਬੋਜ ਵਾਲੇ ਉਹ ਬੰਦੇ ਆ ਵੀ ਜਿਨ੍ਹਾਂ ਦੇ ਕੋਲੇ ਸਵਾਮੀਨਾਥਨ, ਜਿਨ੍ਹਾਂ ਦੀ ਰਿਪੋਰਟ ਬਾਰੇ ਬੜੇ ਚਰਚੇ ਹੁੰਦੇ ਹੁੰਦੇ ਆ, ਵੋਟਾਂ ਦੇ ਵਿੱਚ ਵੱਡਾ ਹਿੱਸਾ ਉਹਨਾਂ ਦੀ ਰਿਪੋਰਟ ਰਹਿੰਦੀ ਹੈ। ਸਵਾਮੀਨਾਥਨ ਜੀ ਖੁਦ ਇਹਨਾਂ ਕੋਲੇ ਆ ਕੇ ਗਏ ਆ। ਇਹਨਾਂ ਨੂੰ ਯੂਨੀਵਰਸਿਟੀ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਾਂਝੀ ਖੋਜ ਹੈ ਇਹਨਾਂ ਦੀ, ਯੂਨੀਵਰਸਿਟੀ ਦੀ ਤੇ ਕੰਬੋਜ ਵਾਲਿਆਂ ਦੀ ਸਾਂਝੀ ਖੋਜ ਹੈ ਇਹ, ਜਿਹਦੇ ਲਈ ਇਹਨਾਂ ਨੂੰ ਸਮੇਂ-ਸਮੇਂ ਤੇ ਬਹੁਤ ਤਰ੍ਹਾਂ ਦੇ ਚੰਗੇ ਅਵਾਰਡਾਂ ਦੇ ਨਾਲ ਨਵਾਜਿਆ ਗਿਆ ਹੈ। ਤੁਹਾਨੂੰ ਸਮਾਰਟ seeder ਕਿਵੇਂ ਸਮਾਰਟ ਆ, ਕਿਵੇਂ ਇਹ ਸਿਰਫ 2 ਇੰਚ ਜਗ੍ਹਾ ਨੂੰ ਹੀ ਵਾਹੁੰਦਾ, ਕਿਵੇਂ ਦੀ ਇਹਦੀ ਕਣਕ ਆ ਜਿਹੜੀ ਉੱਗਰਦੀ ਆ, 5-6 ਦਿਨਾਂ ਦੀ ਕਣਕ ਆ, ਕਿਵੇਂ ਦੀ ਇਹਦੀ ਕਣਕ ਆ ਜਿਹੜੀ ਗਰੋ ਕਰਦੀ ਆ, ਕਿਵੇਂ ਇਹ ਕਣਕ ਆ ਜਿਹੜੀ ਜਦੋਂ ਆਪਾਂ ਚੇਤ ਦੇ ਦਿਨਾਂ ਦੇ ਵਿੱਚ ਪਾਣੀ ਲਾਉਣਾ ਪੈਂਦਾ, ਕਣਕ ਸੁੱਕਦੀ ਹੁੰਦੀ ਆ, ਤੇ ਇਹ ਕਣਕ ਸੁੱਕਣੋਂ ਤੇ ਡਿੱਗਣੋਂ ਕਿਵੇਂ ਬਚਦੀ ਆ, ਆਪਾਂ ਸਾਰੀ ਗੱਲਬਾਤ ਕਰਦੇ ਆ। ਨੰਬਰ ਸਕਰੀਨ ਤੇ ਆ, ਸੰਪਰਕ ਕਰਿਓ। ਭਾਰਤ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਲੀ ਭਾਰਤ ਦੀ ਪਹਿਲੀ ਉਸ ਕੰਪਨੀ ਦੇ ਕੋਲੇ ਆਇਆ ਜਿਹਨੇ ਤੇਲ ਦੀ, ਪਰਾਲੀ ਦੀ, ਅੱਗ ਦੀ, ਕੱਖਾਂ ਦੀ, ਕਣਕ ਨੂੰ ਉੱਗਰਨ ਦੀ, ਕਿਸਾਨੀ ਖਰਚੇ ਦੀ, ਵਾਤਾਵਰਨ ਦੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੀ ਹੱਲ ਕਰਤਾ, ਉਹ ਹੈਗਾ ਸਮਾਰਟ seeder. ਸਮਾਰਟ seeder ਸੱਜਣੋ, ਮਤਲਬ ਨਾ ਦੇਖਣ ਨੂੰ ਇਹ ਇੱਕ ਕਾਮਨ ਜਿਹੀ ਮਸ਼ੀਨ ਲੱਗਦੀ ਹੈ, ਜਿਸ ਤਰ੍ਹਾਂ ਦੀਆਂ ਮਸ਼ੀਨਾਂ ਤੁਹਾਨੂੰ ਆਮ ਮਾਰਕੀਟ ਦੇ ਵਿੱਚ ਚੱਲਦੀਆਂ, ਪਰ ਇਹਦਾ ਨਾਂ ਸਮਾਰਟ seeder ਇਸ ਕਰਕੇ ਆ ਕਿਉਂਕਿ ਬਹੁਤ ਸਮਾਰਟ ਮਸ਼ੀਨ ਆ ਜਿਹੜੀ ਬਹੁਤ ਕੁਝ ਕਿਸਾਨ ਬਾਰੇ ਸੋਚਦੀ ਆ। ਫਸਲ ਉੱਗਰਨ, ਫਸਲ ਦੇ ਝਾੜ ਜ਼ਿਆਦਾ ਆਉਣਾ, ਫਸਲ ਦਾ ਨਾ ਡਿੱਗਣਾ, ਫਸਲ ਦੇ ਪਾਣੀ, ਫਸਲ ਦਾ ਰੇਹ, ਫਸਲ ਨੂੰ ਪੈਣ ਵਾਲੀਆਂ ਬਿਮਾਰੀਆਂ, ਹੋਣ ਵਾਲੇ ਕੱਖ, ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਦੀ ਆ। ਆਪਾਂ ਮਨਪ੍ਰੀਤ ਦੇ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਦੀ ਕੰਪਨੀ ਨੇ ਯੂਨੀਵਰਸਿਟੀ ਦੇ ਨਾਲ ਇੱਕ ਸਾਂਝਾ, ਆਪਾਂ ਕਹਿ ਸਕਦੇ ਕਿ ਇੱਕ ਪ੍ਰੋਜੈਕਟ ਸੀ, ਜਿਹੜੀ ਸਾਂਝੀ ਇਹਨਾਂ ਦੀ ਖੋਜ ਆ ਯੂਨੀਵਰਸਿਟੀ ਦੀ ਤੇ ਮਨਪ੍ਰੀਤ ਹੋਣਾਂ ਦੀ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ ਸੱਜਣੋ, ਤੁਸੀਂ ਮੈਨੂੰ ਉਹ ਬੰਦੇ ਟੱਕਰੇ ਆ ਜਿਨ੍ਹਾਂ ਦਾ ਆਪਾਂ ਕਹਿ ਸਕਦੇ ਕਿ ਵੱਡੀ ਦੇਣ ਹੋਊਗੀ ਇਹ ਮਸ਼ੀਨ ਦੇ ਕੇ।
ਕੀ ਕੀ ਕਰਦੀ ਆ? ਮੈਂ ਵੈਸੇ ਤਾਂ ਪਹਿਲਾਂ ਦੱਸਤਾ, ਪਰ ਉਹ ਸਾਰਾ ਕੁਝ ਕਿਵੇਂ ਕਿਵੇਂ ਕਰਦੀ ਆ।
ਹਾਂਜੀ,
ਪਹਿਲਾਂ ਆਪਾਂ ਗੱਲ ਕਰੀਏ ਕਿ ਤੇਲ ਦੀ ਸਮੱਸਿਆ, ਤਾਂ ਤੇਲ ਦੀ ਸਮੱਸਿਆ ਕਿਵੇਂ ਘੱਟ ਕਰਦੀ ਹੈ?
ਹਾਂਜੀ, ਇਹਦੇ 'ਚ ਜੀ ਜਿਵੇਂ ਆਪਾਂ ਇੱਥੋਂ ਇਹਦੀ ਵਰਕਿੰਗ ਤੋਂ ਸ਼ੁਰੂ ਕਰਦੇ ਹਾਂ ਮਸ਼ੀਨ ਦੀ, ਤੋਂ ਜੋ ਪਹਿਲਾਂ ਇਹਦਾ ਕੰਮ ਹੈ ਵੀ ਇਹਨੇ 2 ਇੰਚ ਜਿਹੜਾ ਸਿਆੜ ਉਹ ਵਾਹੁਣਾ ਆ, ਬਾਕੀ ਜਿਹੜੀ ਆ ਉਹਨੂੰ ਉੱਦਾਂ ਹੀ ਛੱਡ ਦੇਣਾ ਆ। ਮਤਲਬ ਜਿਹੜੀ ਆ ਪੂਰੇ ਖੇਤ ਦੀ ਲਗਭਗ 30% ਵਾਹੀ ਕਰਦੀ ਹੈ।
ਹੂੰ ਹੂੰ
ਤੇ ਉਹਦੇ ਨਾਲ ਕੀ ਹੈ ਕਿ ਜਦੋਂ ਉਹਦੇ 'ਤੇ ਘੱਟ ਆਪਾਂ ਮਿੱਟੀ ਪੁੱਟਦੇ ਹਾਂ ਤੇ ਟਰੈਕਟਰ 'ਤੇ ਲੋਡ ਘੱਟ ਪੈਂਦਾ ਆ ਤੇ ਡੀਜ਼ਲ ਖਰਚਾ ਘੱਟ ਜਾਂਦਾ ਆ।
ਹੂੰ ਵੀ ਮੋਟਾ ਜਿਹਾ ਹਿਸਾਬ ਆ ਵੀ ਜੇ 8 ਫੁੱਟੀ ਆ ਤਾਂ ਇਹ ਕੁਦਰਤੀ ਗੱਲ ਆ ਵੀ ਟਰੈਕਟਰ ਦੇ ਮਗਰ ਆਪਾਂ ਇਹ ਕਹਿ ਸਕਦੇ ਵੀ 3 ਫੁੱਟਾ ਰੂਟਾਵੇਟਰ ਚੱਲ ਰਿਹਾ,
ਹਾਂਜੀ, ਬਿਲਕੁਲ। ਤੇ ਹਾਂਜੀ,
3 ਫੁੱਟਾ ਰੂਟਾਵੇਟਰ ਚੱਲ ਰਿਹਾ, ਵੀ 8 ਫੁੱਟ 9 ਫੁੱਟ ਚੋਂ 3 ਫੁੱਟ ਚੱਲ ਰਹੀ ਹੈ, 3 ਫੁੱਟ ਚੱਲ ਰਹੀ।
ਤੇ 3 ਫੁੱਟ ਚੱਲ ਰਹੀ ਹੈ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, 30% ਇਹੀ ਹੋ ਗਿਆ ਜੀ, 3 ਫੁੱਟ ਚੱਲ ਰਹੀ ਹੈ।
ਹਾਂ ਹਾਂ ਹਾਂ, ਵੀ 9 ਫੁੱਟ ਚੋਂ 3 ਫੁੱਟ ਚੱਲ ਰਹੀ ਆ, ਤਾਂ ਇਹ ਤੇਲ ਖਰਚਾ ਬਚ ਗਿਆ।
ਹਾਂਜੀ, 3 ਫੁੱਟ ਚੱਲ ਰਹੀ ਹੈ, ਬਿਲਕੁਲ ਜੀ, ਬਚ ਗਿਆ ਜੀ, ਪਹਿਲੀ ਗੱਲ।
ਇਹ ਹੋ ਗਈ ਪਹਿਲੀ ਗੱਲ।
ਹਾਂਜੀ,
ਦੂਜੀ ਗੱਲ, ਇਹ ਸੌਖਾ ਜਿਹਾ ਹੋ ਗਿਆ ਕਿ ਸਿਆੜਾਂ 'ਚ ਬੀਜਦੀ ਆ।
ਸਾਡਾ। ਹਾਂਜੀ
ਤੀਜੀ ਗੱਲ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਫਸਲ ਉੱਗਰਦੀ ਕਿਵੇਂ ਆ, ਉੱਗਰਨ 'ਚ ਕੀ ਫਰਕ ਆ?
ਹਾਂਜੀ, ਉਗਰਨ 'ਚ ਇਹਦਾ ਇਹ ਜੀ, ਜਿਵੇਂ ਅਸੀਂ ਮਤਲਬ ਹੈਪੀ ਸੀਡਰ 'ਤੇ ਵੀ ਕੰਮ ਕੀਤਾ ਜੀ ਪਹਿਲਾਂ ਬਹੁਤ ਸਮਾਂ, ਫਿਰ ਅਸੀਂ super seeder 'ਤੇ ਵੀ ਕੀਤਾ, ਹੁਣ ਅਸੀਂ ਸਮਾਰਟ seeder 'ਤੇ 4 ਸਾਲ ਤੋਂ ਪਿਛਲੇ ਕੰਮ ਕਰ ਰਹੇ ਹਾਂ।
ਹੂੰ ਹੂੰ
ਜਿਹੜੀ ਜਰਮੀਨੇਸ਼ਨ ਇਹਦੀ ਆ, ਅਸੀਂ ਬਾਕੀਆਂ ਮਸ਼ੀਨਾਂ ਨਾਲ ਦੇਖਿਆ ਇੱਕ ਤੇ ਹੁੰਦੀ ਇੱਕ ਸਾਰ ਆ, ਲਗਭਗ ਤੁਹਾਨੂੰ ਖੇਤ 'ਚ ਸਾਰੇ ਜਰਮੀਨੇਸ਼ਨ ਇੱਕੋ ਜਿਹੀ ਦਿਖੂਗੀ, ਤੇ ਦੂਜੀ ਲਗਭਗ 6ਵੇਂ ਦਿਨ ਤੁਹਾਨੂੰ ਕਣਕ ਦਿਖਣ ਲੱਗ ਜਾਂਦੀ ਹੈ।
ਹੂੰ ਹੂੰ
ਠੀਕ ਹੈ ਜੀ।
ਹੂੰ
ਉਹਦਾ ਕਾਰਨ ਇੱਕ ਇਹ ਵੀ ਹੈ ਕਿ ਜਿਵੇਂ ਉੱਪਰ ਜਿਵੇਂ ਇਹਦਾ ਖੁੱਡ ਜਿਹੜਾ ਹੈ, ਜਿਹਨੂੰ ਸਿਆੜ ਵੀ ਪੋਰ ਵੀ ਕਹਿ ਦਿੰਦੇ ਆਪਾਂ, ਉਹ ਇੱਕ ਤੇ ਚੌੜਾ ਆ ਬਾਕੀਆਂ ਦੇ ਮੁਕਾਬਲੇ, ਤੇ ਉਹਦੇ ਕਰਕੇ ਇਹਦਾ ਬੂਟਾ ਜਿਹੜਾ ਆ ਉਹ ਜ਼ਿਆਦਾ ਵਧੀਆ ਉੱਗਦਾ ਆ ਬਾਕੀਆਂ ਦੇ ਨਾਲੋਂ, ਤੇ ਉਹਦੇ ਕਰਕੇ ਸਾਨੂੰ ਖੇਤ ਭਰਵਾਂ ਵੀ ਲੱਗਦਾ ਆ ਤੇ ਛੇਤੀ ਜਰਮੀਨੇਸ਼ਨ ਵੀ ਹੋ ਜਾਂਦੀ ਆ
ਹੂੰ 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 ਤੇ ਬੀਜ ਦਿੰਦੀ ਆ ਸਿਆੜਾਂ ਦੇ ਵਿੱਚ।
ਸਿਆੜਾਂ ਦੇ ਵਿੱਚ। ਹਾਂਜੀ,
ਜਦੋਂ ਇਹ ਘੱਟ ਚੱਲੀ, ਇਹਨੇ ਤੇਲ ਵੀ ਘੱਟ ਖਾਧਾ, ਸੌਖਾ ਹੋ ਗਿਆ, ਇਹਨੇ ਨਿਬੇੜਾ ਵੀ ਜ਼ਿਆਦਾ ਕੀਤਾ।
ਤੇਲ ਵੀ ਘੱਟ ਖਾਧਾ ਜੀ। ਹਾਂਜੀ, ਨਿਬੇੜਾ ਵੀ ਜ਼ਿਆਦਾ ਕੀਤਾ।
ਗੱਲ ਰਹਿ ਗਈ ਅੱਗੇ ਪਰਾਲੀ ਦੀ।
ਹਾਂਜੀ
ਪਰਾਲੀ 'ਚ ਕਿਉਂਕਿ ਦੇਖੋ ਕਹਿਣ ਨੂੰ ਅਸੀਂ ਕਹਿ ਦਿੰਦੇ ਆ ਕਿ ਫਲਾਨੀ ਮਸ਼ੀਨ ਆ ਜੀ, ਉਹ ਪਰਾਲੀ ਦੇ ਵਿੱਚ ਪ੍ਰੋਪਰ ਚੱਲਦੀ ਆ, ਤਾਂ ਡੋਗਰ ਪੂਛਾ ਜਿੱਥੇ ਆ ਜਾਂਦਾ ਜਾਂ ਜਿੱਥੇ ਉਹ ਕਿਹੜਾ 11 21 ਝੋਨਾ ਆ ਜਾਂਦਾ, ਸ਼ਾਇਦ 11 21 ਆ ਕਿਹੜਾ, ਜਿਹਦਾ ਬੜਾ ਬਾਸਪਤੀ ਵੱਡਾ ਹੋ ਜਾਂਦਾ, ਤੇ ਉਹਦੇ ਤੇ ਸਭ ਜਵਾਬ ਦੇ ਜਾਂਦੀਆਂ, ਉੱਥੇ ਅੱਗ ਲਾਉਣੀ ਪੈਂਦੀ ਆ, ਉੱਥੇ ਕੰਮ ਕਰੂਗੀ ਇਹ?
ਹਾਂਜੀ ਹਾਂਜੀ, ਸਭ ਜਵਾਬ ਦੇ ਦਿੰਦੇ, ਲਾਉਣੇ ਪੈਂਦੇ, ਬਿਲਕੁਲ ਕਰੂਗੀ ਜੀ। ਅਸੀਂ ਮਤਲਬ ਇਹਦੇ ਤੋਂ ਪਹਿਲਾਂ ਹੈਪੀ ਸੀਡਰ ਚੱਲਦਾ ਸੀਗਾ ਜੀ।
ਜੀ
ਹੈਪੀ ਸੀਡਰ ਪੰਜਾਬ ਦੀਆਂ ਲਗਭਗ ਜਿੰਨੇ ਕੁ ਵੀ ਤਰ੍ਹਾਂ ਦੀਆਂ ਪਰਾਲੀਆਂ ਪੰਜਾਬ ਦੇ ਵਿੱਚ ਆਪਾਂ ਨੂੰ ਮਿਲਦੀਆਂ ਆ, ਸਾਰਿਆਂ ਦੇ ਵਿੱਚ ਕੰਮ ਬਖੂਬੀ ਕਰਦਾ ਆ।
ਜੀ ਜੀ
ਬਸ ਆਪਾਂ ਨੂੰ ਇਹ ਵੀ ਖਿਲਾਰਨੀ ਤੇ ਪਰਾਲੀ ਪੈਣੀ ਆ, ਠੀਕ ਹੈ ਜੀ।
ਜੀ।
ਪਰ ਜਿਵੇਂ ਪਰਾਲੀ ਖਿਲਾਰ ਕੇ ਵੀ, ਜਿਵੇਂ ਹੁਣ ਸਾਰੇ ਜ਼ਿਮੀਂਦਾਰਾਂ ਨੂੰ ਵੀ ਪਤਾ ਹੀ ਆ ਵੀ super seeder ਨਹੀਂ ਚੱਲਦਾ।
ਹੂੰ
ਇਹਦੇ 'ਚ ਜਿਵੇਂ ਤੁਸੀਂ ਦੱਸਿਆ ਵੀ ਡੋਗਰ ਪੂਸਾ ਹੋ ਗਈ ਜਾਂ 11 21 ਦੀ ਪਰਾਲੀ ਬਹੁਤ ਚਿੜੀ ਹੁੰਦੀ ਆ, ਤੇ ਉਹਦੇ 'ਚ ਵੀ ਇਹ ਵਧੀਆ ਚੱਲਦਾ, ਕੋਈ ਇੱਕ ਪੈਸੇ ਦੀ ਦਿੱਕਤ ਨਹੀਂ ਆਉਂਦੀ।
ਹੂੰ ਹੂੰ ਹੂੰ
ਪਰਾਲੀ ਦੇ ਵਿੱਚ ਕੰਮ ਕਰਨ ਨੂੰ ਇਹਦੇ ਤੋਂ ਵਧੀਆ ਇਸ ਮੌਕੇ 'ਤੇ ਕੋਈ ਮਸ਼ੀਨ ਨਹੀਂ ਹੈਗੀ ਜੇ ਆਪਾਂ ਸਿੱਧੀ ਪਰਾਲੀ 'ਚ ਬਿਜਾਈ ਕਰਨੀ ਹੈ।
ਹੂੰ। ਸੌਖਾ ਜਿਹਾ ਤਰੀਕਾ ਦੇਖੋ ਕਿ ਇਹਨੇ ਇੰਨਾ ਹੀ ਥਾਂ ਪੱਟਿਆ, ਟਰੈਕਟਰ ਦਾ ਘੱਟ ਜ਼ੋਰ ਲੱਗਿਆ, ਪਰ ਇਹਨੇ ਇੰਨਾ ਥਾਂ ਪਰਾਲੀ ਨੂੰ ਟੇਢੇ ਮੇਢੇ ਕਰਕੇ ਵੀ ਪੱਟ ਹੀ ਦੇਣਾ, ਵੀ ਮਤਲਬ ਪਾਸੇ ਆਸੇ ਕਰਕੇ ਇਹਨੇ ਬਣਾ ਹੀ ਦੇਣਾ।
ਹਾਂਜੀ, ਇਹਨੇ ਰਾਹ ਬਣਾ ਦੇਣਾ ਜੀ ਉਹਦੇ, ਹਾਂ ਹਾਂ, ਰਾਹ ਬਣਾ ਲੈਣਾ ਇਹਨੇ।
ਉਸ ਤੋਂ ਬਾਅਦ ਇਹ ਆ ਗਈ ਮਗਰਲੇ ਪਾਸੇ। ਮਗਰਲੇ ਪਾਸੇ ਇਹਨੇ ਜਿਹੜਾ ਥਾਂ ਪੱਟਿਆ ਉਹਦੇ 'ਚ ਇਹਨੇ ਆਹ ਡੂੰਘਾ ਜਾ ਕੇ
ਹਾਂਜੀ ਹਾਂਜੀ, ਇਹਦੇ ਵਿੱਚ ਜਿਵੇਂ ਅੱਗੋਂ ਨੇ ਡੂੰਘਾ ਜਦੋਂ ਪੁੱਟ ਦੇਣਾ ਜੀ, ਤੇ ਇਹਦੇ ਵਿੱਚ ਉਹਨੇ ਆਪਣਾ ਬੀਜ ਪਾਉਣਾ ਆ, ਆਹ ਦੋ ਜਗ੍ਹਾ ਦੇ ਵਿੱਚ, ਠੀਕ ਹੈ ਜੀ।
ਜੀ ਜੀ,
ਉਸ ਤੋਂ ਬਾਅਦ ਜਿਹੜੇ ਆਹ ਪਹੀਏ ਨੇ ਸੈਂਟਰ, ਇਹਨੇ ਪਰਾਲੀ ਨੱਪ ਦੇਣੀ ਆ ਜੀ, ਠੀਕ ਹੈ ਜੀ।
ਇਹਨੇ ਪਰਾਲੀ ਨੱਪ ਲੈਣੀ ਹੈ।
ਤੇ ਉਸ ਤੋਂ ਉੱਪਰ ਜਿਹੜਾ ਤੀਜੇ ਵਾਲਾ ਲਾਸਟ ਵਾਲਾ ਆ, ਇਹਨੇ ਜਿਹੜਾ ਇਹਨੂੰ ਬੀਜ ਨੂੰ ਢੱਕ ਦੇਣਾ ਮਿੱਟੀ ਨਾਲ,
ਜੀ, ਅੱਛਾ, ਤਾਂ ਕਰਕੇ ਕਹਿਣ ਤੋਂ ਭਾਵ ਉਹਨੇ ਪੱਟਤਾ, ਇਹਨੇ ਵੀ ਪਾਤਾ, ਇਹਨੇ ਇਹਦੇ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਪਰਾਲੀ ਦੱਬ ਲਈ, ਤਾਂ ਕਰਕੇ ਅੱਧ ਚ ਆ।
ਠੀਕ ਹੈ ਜੀ। ਹਾਂਜੀ, ਇੱਥੇ ਵੀ, ਹਾਂਜੀ, ਬਾਤਾ, ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਅੱਧ 'ਚ ਆ ਜੀ।
ਤਾਂ ਇਹਦੇ ਪਰਾਲੀ ਦੇ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਇਹਨੇ ਸਾਈਡ ਦੱਬ ਲਿਆ।
ਨਾਲ ਹੀ ਉਹਨੇ ਸਾਈਡ ਦੱਬ ਲਿਆ, ਹਾਂਜੀ,
ਤਾਂ ਕਰਕੇ ਇੰਨੀ ਸਫਾਈ ਨਾਲ ਬੀਜਦਾ।
ਸਫਾਈ ਨੂੰ ਬੀਜਦਾ ਜੀ,
ਆਹ ਦੇਖੋ, ਜੇ ਤੁਸੀਂ ਇਹਦੇ ਬਣਾਵਟ ਨੂੰ ਦੇਖੋਗੇ ਤਾਂ ਇਹਦਾ ਚੱਕਰ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਇਹਦਾ ਸਟਾਰਟ ਹੋ ਜਾਂਦਾ, ਚਾਰ ਉਂਗਲਾਂ। ਇਹਦਾ ਚੱਕਰ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਆਹ ਸਟਾਰਟ ਹੋ ਜਾਂਦਾ।
ਆਹ ਸਟਾਰਟ ਹੋ ਜਾਂਦਾ, ਬਿਲਕੁਲ
ਤਾਂ ਇਸ ਕਰਕੇ ਉਹਨੂੰ ਹਜੇ ਉਹਦੇ ਚੋਂ ਪਰਾਲੀ ਬਾਹਰ ਨਿਕਲੀ ਨਹੀਂ ਹੁੰਦੀ ਜਦੋਂ ਉਹ ਦੱਬ ਲੈਂਦਾ, ਤੇ ਇਹਦੇ ਚੋਂ ਪਰਾਲੀ ਹਜੇ ਬਾਹਰ ਨਿਕਲੀ ਨਹੀਂ ਹੁੰਦੀ ਜਦੋਂ ਇਹ ਮਿੱਟੀ ਦੱਬ ਲੈਂਦਾ।
ਦੱਬ ਦਿੰਦਾ ਜੀ। ਮਤਲਬ ਤਿੰਨ ਕੰਮ ਲਗਾਤਾਰ ਹੀ ਕਰ ਦਿੰਦਾ ਜੀ।
ਹਾਂ, ਤਿੰਨ ਦੇ ਚਾਰ ਕਰੀ ਜਾਂਦਾ, ਚਾਰ ਕਰੀ ਜਾਂਦਾ, ਮੁੱਢੋਂ ਲੈ ਕੇ ਚਾਰ ਕੰਮ ਆ ਜਿਹੜੇ ਉਹ ਲਗਾਤਾਰ ਕਰੀ ਜਾਂਦਾ ਤੇ ਬਹੁਤ ਘੱਟ ਡੀਜ਼ਲ ਖਰਚੇ ਨਾਲ ਕਰੀ ਜਾਂਦਾ।
ਚਾਰ ਕਹਿੰਦੇ, ਹਾਂਜੀ, ਵਾਈ, ਹਾਂਜੀ ਹਾਂਜੀ, ਘੱਟ ਖਰਚ ਜਾਂਦਾ ਜੀ।
ਇੱਕ ਆਪਾਂ ਲੌਜੀਕਲੀ ਗੱਲ ਉਹ ਜ਼ਰੂਰ ਕਿਸਾਨਾਂ ਨੂੰ ਦੱਸੋ ਬਈ ਜਦੋਂ ਆਪਾਂ ਇਹਦੀ ਕਣਕ ਡਿੱਗਦੀ ਕਿਉਂ ਨਹੀਂ, ਜਾਂ ਇਹਦੀ ਕਣਕ ਦਾ ਝਾੜ ਮਗਰੋਂ ਆ ਕੇ ਜਦੋਂ ਸੋਕ ਪੈ ਜਾਂਦੀ ਹੈ, ਮਗਰ ਆ ਕੇ ਗਰਮੀ ਹਾਈ ਟੈਂਪਰੇਚਰ ਆ ਜਾਂਦਾ, ਤਾਂ ਜਿਹੜਾ ਜੋ ਯੂਨੀਵਰਸਿਟੀ ਦੱਸ ਰਹੀ ਆ, ਜੋ ਲੋਕ ਦੱਸ ਰਹੇ ਆ, ਬੀਜਣ ਵਾਲੇ ਵੀ ਦੱਸਦੇ ਆ ਵੀ ਹਾਈ ਟੈਂਪਰੇਚਰ ਵਾਲੇ ਦਿਨਾਂ ਦੇ ਵਿੱਚ ਸਮਾਰਟ ਸੀਡਰ ਦੀ ਬੀਜੀ ਵੀ ਕਣਕ ਦਾ ਜਿਹੜਾ ਝਾੜ ਆ ਉਹ ਨਹੀਂ ਘਟਦਾ।
ਹਾਂਜੀ ਹਾਂਜੀ, ਨਹੀਂ ਘਟਦਾ ਜੀ।
ਕਿਉਂ ਨਹੀਂ ਘਟਦਾ ਮਨਪ੍ਰੀਤ, ਤੂੰ ਇਸ ਚੀਜ਼ ਤੇ ਜ਼ਰੂਰ ਖੋਜ ਕੀਤੀ ਹੋ।
ਇਹ ਤੁਸੀਂ ਬਹੁਤ ਵਧੀਆ ਇਹ ਸਵਾਲ ਪੁੱਛਿਆ ਜੀ।
ਜੀ
ਇਹਦਾ ਜਿਹੜਾ ਸਭ ਤੋਂ ਮੇਨ ਕਾਰਨ ਉਹ ਇਹ ਹੈ ਜੀ ਕਿ ਜਦੋਂ ਪਰਾਲੀ ਦੀ ਜਿਹੜੀ ਤਹਿ ਬਣ ਜਾਂਦੀ ਆ ਨਾ ਜੀ ਉੱਤੇ, ਤੇ ਉਹ ਜਿਹੜੀ ਤੁਹਾਡੇ ਥੱਲੇ ਜ਼ਮੀਨ ਦਾ ਆਪਾਂ ਨੂੰ ਨਮੀ ਕਹਿ ਦਿੰਦੇ ਹਾਂ, ਉਹਨੂੰ ਹੋਲਡ ਕਰਕੇ ਰੱਖਦੀ ਆ, ਬਰਕਰਾਰ ਰੱਖਦੀ ਆ।
ਜੀ, ਹੂੰ
ਮਤਲਬ ਇਹ ਜਿਹੜੀ ਇੱਕ ਫਿਗਰ ਰਫਲੀ ਜੀ ਫਿਗਰ ਇਹ ਹੈ ਕਿ ਅੰਦਾਜ਼ਨ ਇਹ ਹੈ ਕਿ ਕਹਿੰਦੇ ਕਿ 2% ਵੱਧ ਵੀ ਗਿਆ, 2 ਸੈਂਟੀਗ੍ਰੇਡ ਵੱਧ ਗਿਆ ਤੇ 2 ਸੈਂਟੀਗ੍ਰੇਡ ਘਟ ਗਿਆ, ਉਹਦੇ ਨਾਲ ਕਣਕ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ ਇੱਕ ਥਰਮਸ ਸਿਸਟਮ ਬਣਾ ਕੇ ਧਰਤੀ ਦੇ ਵਿਚਾਲੇ ਤੇ ਵਾਤਾਵਰਨ ਦੇ ਵਿਚਾਲੇ ਰੱਖ ਲੈਂਦੀ ਹੈ।
ਹਾਂਜੀ, ਇਹ ਇਸੇ ਕਰਕੇ ਜੀ ਆਪਾਂ ਜਿਹੜੀ ਇਹ ਦੂਜਾ ਕਹਿੰਦੇ ਕਿ ਸਿੱਧੀ ਬਿਜਾਈ ਕਰੋ। ਜਿਹੜੀ ਪਰਾਲੀ ਦੇ ਵਿੱਚ ਸਿੱਧੀ ਬਿਜਾਈ ਕਰਨ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਫਰਕ ਉਹ ਇਹੀ ਲੱਗਦਾ, ਜਦੋਂ ਆਪਾਂ ਕਹਿੰਦੇ ਨਾ ਕਿ ਲਾਸਟ ਤੱਕ ਝਾੜ ਵੱਧ ਗਿਆ, ਉਹਦਾ ਕਾਰਨ ਇਹੀ ਆ ਕਿ ਜਦੋਂ ਇੱਕਦਮ ਗਰਮੀ ਵੱਧ ਜਾਂਦੀ ਆ, ਉਦੋਂ ਜਿਹੜੀ ਪਰਾਲੀ ਆ ਉਹ ਤੁਹਾਡੇ ਖੇਤ ਦੇ ਵਿੱਚ ਨਮੀ ਉੱਦਾਂ ਹੀ ਰੱਖਦੀ ਆ।
ਹਾਂ, ਆਮ ਹੀ ਦੇਖਿਆ ਤੁਸੀਂ ਦੇਖੋਗੇ ਨਾ, ਆਲੂ ਆ, ਤੋਲ ਕੇ ਆਲੂ, 1 ਕੁਆਂਟਲ ਆਲੂਆਂ ਦਾ ਢੇਰ ਲਾ ਦਿਓ ਇੱਥੇ,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ
1 ਕੁਆਂਟਲ ਆਲੂਆਂ ਦਾ ਢੇਰ ਲਾ ਦਿਓ ਇੱਥੇ, 1 ਕੁਆਂਟਲ ਆਲੂ ਆ ਜਿਹੜੇ ਉਹਨੂੰ ਪਰਾਲੀ ਨਾਲ ਢੱਕ ਦਿਓ, 1 ਕੁਆਂਟਲ ਆਲੂ ਆ ਜਿਹੜੇ ਉਹ ਉਵੇਂ ਪਏ ਰਹਿਣ ਦਿਓ।
ਹਾਂਜੀ ਹਾਂਜੀ, ਉਵੇਂ ਰਹਿਣ ਦਿਓ, ਹਾਂਜੀ
ਤਾਂ ਤੀਸਰੇ ਦਿਨ ਤੋਲੋ, ਆਹ ਆਲੂ 90 ਕਿਲੋ ਆ, ਉਹ ਆਲੂ 99 ਕਿਲੋ ਆ।
ਹਾਂਜੀ ਹਾਂਜੀ ਹਾਂਜੀ, 99 ਕਿਲੋ ਉਹ ਫਰਕ ਪੈਂਦਾ ਜੀ।
ਤਾਂ ਇੰਨਾ ਮੋਇਸਚਰ ਆ ਜਿਹੜਾ ਇਹਨਾਂ ਦੇ ਵਿੱਚੋਂ ਉੱਡ ਗਿਆ, ਉਹਨਾਂ ਦੇ ਵਿੱਚੋਂ ਉਹਨੇ ਮੋਇਸਚਰ ਨੂੰ ਹੋਲਡ ਕਰ ਲਿਆ।
ਉੱਡ ਗਿਆ, ਹਾਂਜੀ, ਉਹਨੇ ਹੋਲਡ ਕਰ ਲਿਆ ਜੀ, ਹੋਲਡ ਕਰ ਲਿਆ, ਬਿਲਕੁਲ ਜੀ।
ਤਾਂ ਪਰਾਲੀ ਕੀ ਕੰਮ ਕਰਦੀ ਹੈ? ਪਰਾਲੀ ਮੋਇਸਚਰ ਨੂੰ ਹੋਲਡ ਕਰ ਲੈਂਦੀ ਹੈ।
ਹੋਲਡ ਕਰਦੀ ਹੈ, ਹਾਂਜੀ
ਆਪਾਂ ਨੂੰ ਚੇਤ ਵਾਲੇ ਦਿਨਾਂ 'ਚ ਪਾਣੀ ਨਹੀਂ ਲਾਉਣਾ ਪੈਂਦਾ, ਚੇਤ ਵਾਲੇ ਦਿਨਾਂ 'ਚ ਪਾਣੀ ਨਹੀਂ ਲਾਉਣਾ ਪੈਂਦਾ, ਆਪਣੀ ਕਣਕ ਨਹੀਂ ਡਿੱਗਦੀ।
ਹਾਂਜੀ ਹਾਂਜੀ
ਜੇ ਆਪਾਂ ਚੇਤ ਵਾਲੇ ਦਿਨਾਂ 'ਚ ਜਿਹੜੇ ਲੋਕ ਪਾਣੀ ਲਾਉਂਦੇ ਉਹਨਾਂ ਦੀ ਡਿੱਗ ਕੇ ਘਟ ਜਾਂਦੀ ਆ, ਜਿਹੜੇ ਨਹੀਂ ਲਾਉਂਦੇ ਉਹਨਾਂ ਦੀ ਸੁੱਕ ਕੇ ਘਟ ਜਾਂਦੀ ਆ, ਸੁੱਕ ਕੇ ਘਟ ਜਾਂਦੀ ਆ।
ਹਾਂਜੀ, ਸੁੱਕ ਕੱਢ ਜਾਂਦੀ ਹੈ, ਬਿਲਕੁਲ।
ਤਾਂ ਇੱਥੇ ਨਾ ਤਾਂ ਡਿੱਗ ਕੇ ਘਟਦੀ ਆ, ਨਾ ਸੁੱਕ ਕੇ ਘਟਦੀ, ਨਾ ਸੁੱਕ ਕੇ ਘਟਦੀ।
ਹਾਂਜੀ, ਤੇ ਨਾ ਕਿ ਸੁੱਕ ਕੇ ਘਟਦੀ ਆ, ਠੀਕ ਹੈ ਜੀ,
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਦੋਨੇ ਪਾਸਿਆਂ ਤੋਂ ਫਾਇਦਾ ਦੇ ਫਾਇਦਾ ਦੇ ਜਾਂਦਾ।
ਫਾਇਦਾ ਦਿੰਦੀ ਹੈ।
ਸਬਸਿਡੀ
ਇਹਦੇ ਜੀ ਤੁਹਾਡੇ ਪਹਿਲੇ ਦਿਨ ਤੋਂ ਹੀ ਜਦੋਂ ਤੁਹਾਡਾ ਤੁਸੀਂ ਬਿਜਾਈ ਕਰਨੀ ਆ, ਪਹਿਲਾਂ ਤੁਹਾਡਾ ਡੀਜ਼ਲ ਬਚਾਤਾ।
ਜੀ
ਮਤਲਬ ਅਸੀਂ ਇਹ ਦੇਖਿਆ ਕਿ ਜਿਵੇਂ 4 ਤੋਂ 5 ਲੀਟਰ ਸਾਨੂੰ ਜੋ ਕਿਸਾਨਾਂ ਨੇ ਦੱਸਿਆ, ਸਾਨੂੰ 4-5 ਸਾਲ ਹੋ ਗਏ ਇਸ ਮਸ਼ੀਨ 'ਤੇ ਕੰਮ ਕਰਦੇ ਆ, ਕਿ 4 ਤੋਂ 5 ਲੀਟਰ ਡੀਜ਼ਲ ਜਿਹੜਾ ਉਹ ਪ੍ਰਤੀ ਏਕੜ ਲੱਗਦਾ ਆ,
ਜੀ। ਹਾਂ, ਇਹ ਤਾਂ ਫਿਰ ਰੈਲਾ ਚੱਲਣਾ ਯਾਰ, ਇਹ ਤਾਂ ਆਰਾਮ ਨਾਲ ਚੁੱਕ ਤੇ ਚੱਲੀ ਜਾਣਾ ਟਰੈਕਟਰ।
ਚੱਲੀ ਜਾਣਾ ਜੀ, ਹੈ ਨਾ ਜੀ।
ਹਾਂ
ਤੇ ਉਹਦਾ ਟਰੈਕਟਰ ਦਾ ਲੋਡ ਵੀ ਘੱਟ ਜਾਂਦਾ ਤੇ ਟਰੈਕਟਰ ਵੀ ਬਚੇ ਰਹਿੰਦੇ ਆ।
ਹਾਂ, ਫਿਰ ਕੋਈ ਬਾਹਲੀ ਟੁੱਟ ਭੱਜ ਹੈ ਨਹੀਂ ਇਹਦੀ।
ਨਹੀਂ ਜੀ, ਇਹਦੇ 'ਚ ਇਹ ਵੀ ਇੱਕ ਜਿਹੜਾ ਸਭ ਤੋਂ ਤੁਸੀਂ ਵਧੀਆ ਪੁਆਇੰਟ ਕੀਤਾ, ਇਹਦੇ 'ਚ ਟੁੱਟ ਭੱਜ ਬਹੁਤ ਘੱਟ ਆ ਤੇ ਘਸਾਈ ਵੀ ਬਹੁਤ ਘੱਟ ਆ, ਹੈ ਨਹੀਂ ਇਹਦੇ 'ਚ ਉਹ ਪੁਰਜੇ ਹੈ ਨਹੀਂ ਉੱਦਾਂ ਦੇ
ਹਾਂ, ਕੋਈ ਹੈ ਨਹੀਂ, ਸਿੰਪਲ ਦੇਖਣ ਵਾਲੇ ਨੂੰ ਹੀ ਪਤਾ ਲੱਗਦਾ।
ਨਾ। ਹਾਂਜੀ, ਵੀ ਸਿੰਪਲ ਮਸ਼ੀਨਰੀ ਹੈ ਤੇ ਪਰ ਕੰਮ ਜਿਹੜਾ ਹੈ ਉਹ ਜੋ ਅਸਲ ਦੇ ਵਿੱਚ ਜਿਸ ਕੰਮ ਵਾਸਤੇ ਬਣੀ ਹੈ ਕਿ ਸਿੱਧੀ ਅਸੀਂ ਪਰਾਲੀ 'ਚ ਬਿਜਾਈ ਕਰਨੀ ਹੈ ਖੜੇ ਬੁੱਥਿਆਂ ਦੇ ਵਿੱਚ, ਉਹ ਇਹ ਕੰਮ ਜਿਹੜਾ ਹੈ ਆਪਣਾ 100% ਵਧੀਆ ਬਖੂਬੀ ਕਰਦੀ ਹੈ।
ਹਾਂ ਹੂੰ ਹੂੰ ਸਬਸਿਡੀ ਬਾਈ ਕਿਵੇਂ ਆ ਇਹ? ਜਿਵੇਂ ਯੂਨੀਵਰਸਿਟੀ ਨਾਲ ਸਾਂਝਾ ਸੰਦ ਆ ਤਾਂ ਸਬਸਿਡੀ ਪਹਿਲ ਦੇ ਆਧਾਰ ਤੇ ਹੈ ਤੇ?
ਹਾਂਜੀ, ਇਹਦੇ 'ਚ ਦੂਸਰਾ 2 ਸਾਲਾਂ ਤੋਂ ਸਬਸਿਡੀ ਆਉਣੀ ਸ਼ੁਰੂ ਹੋਈ ਹੈ, 50% ਸਬਸਿਡੀ ਹੈ ਇਹਦੇ 'ਤੇ, ਤੇ ਇਹਦੀ ਕੀਮਤ ਜਿਹੜੀ ਆ ਉਹ 2,40,000 ਤੋਂ ਸ਼ੁਰੂ ਹੋ ਜਾਂਦੀ ਆ।
ਜੀ। ਹੂੰ
ਇਹ ਜਿਹੜਾ ਮਾਡਲ ਹੈ ਇਹ 8 ਫੁੱਟ 12 ਟਾਈਨ ਆ, ਮਤਲਬ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਇਹ ਆ।
ਜੀ
ਬਾਕੀ ਕੁਝ ਜ਼ਿਮੀਂਦਾਰ ਜਿਨ੍ਹਾਂ ਤੋਂ ਵੱਡੇ ਟਰੈਕਟਰ ਨੇ ਉਹ 9 ਫੁੱਟ ਵੀ ਲੈਂਦੇ ਨੇ ਤੇ 7 ਫੁੱਟ ਵੀ ਅਸੀਂ ਤਿਆਰ ਕਰਦੇ ਹਾਂ।
ਜੀ। ਬਣਦੇ ਟੋਟਲ ਤਰ੍ਹਾਂ ਦੇ ਆ,
ਬਣਦੇ ਸਾਰੇ ਤਰ੍ਹਾਂ ਦੇ, ਜਿਵੇਂ ਜਿਵੇਂ ਜ਼ਿਮੀਂਦਾਰ ਦੀ ਕੋਈ ਪਸੰਦ ਆ ਜੀ।
ਬਣਾਉਣੇ super seeder ਵੀ ਆ
ਹਾਂਜੀ, super seeder ਵੀ ਬਣਾਉਂਦੇ ਆ ਜੀ, ਕਿਉਂਕਿ ਹੁਣ ਕਈ ਜ਼ਿਮੀਂਦਾਰ ਹੈਗੇ ਨੇ ਜਿਹੜੇ super seeder ਹੀ ਲੈ ਕੇ ਰਾਜੀ ਨੇ,
ਜੀ। ਹਾਂ, ਵੀ ਜਿਹੜੇ ਕਹਿੰਦੇ ਵੀ ਅਸੀਂ super seeder ਹੀ ਲੈਣਾ, ਹਾਂ, ਤੇ super seeder ਹੀ ਸਾਨੂੰ ਚਾਹੀਦਾ, ਤਾਂ super seeder ਵੀ ਤੁਹਾਡੇ ਕੋਲ ਹੈਗੇ ਆ।
super seeder ਨਾਲ ਹੀ ਕਰਨਾ ਆ। ਹਾਂਜੀ, super seeder ਵੀ ਜੀ ਹੈਗੇ ਆ ਜੀ, ਹੈਪੀ seeder ਵੀ ਹੈ ਜੀ।
ਤਾਂ ਸੁਪਰ ਜੀ ਤੇ super seeder ਵੀ ਆ।
ਹਾਂਜੀ ਹਾਂਜੀ
ਵੈਸੇ ਜਿਵੇਂ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਤੁਹਾਡੀ ਇਨਵੈਂਸ਼ਨ ਆ, ਇੱਕ ਤਾਂ ਹੈਗੀ ਇਨਵੈਂਸ਼ਨ ਆ, ਇੱਕ ਹੈ ਵੀ ਕਮਾਲ ਦੀ ਇਨਵੈਂਸ਼ਨ ਆ, ਤਾਂ ਇਸ ਕਰਕੇ ਥੋੜਾ ਜਿਹਾ ਮੋਹ ਜ਼ਿਆਦਾ ਇਹਦਾ ਕਰਦੇ ਆ
ਹਾਂਜੀ, ਬਿਲਕੁਲ ਜੀ। ਹਾਂਜੀ, ਅਸਲ 'ਚ ਅਸੀਂ ਜੀ 2006 ਤੋਂ ਹੈਪੀ seeder 'ਤੇ ਕੰਮ ਕਰ ਰਹੇ ਹਾਂ ਜੀ। ਪਹਿਲਾਂ ਅਸੀਂ ਇੰਡੀਆ ਦਾ ਹੈਪੀ seeder ਜੋ ਆਪਾਂ ਬਣਾਇਆ ਸੀਗਾ, ਉਹ ਕਾਮਯਾਬ ਵੀ ਪਹਿਲਾਂ ਆਪਣਾ ਹੀ ਹੋਇਆ ਸੀਗਾ।
ਜੀ। ਹੂੰ
ਫਿਰ ਅਸੀਂ ਉਹਦੇ 'ਤੇ ਜੀ ਆਪਣਾ 12-13 ਸਾਲ ਕੰਮ ਕੀਤਾ।
ਹੈਪੀ seeder ਤੇ।
ਹਾਂਜੀ, ਉਸ ਤੋਂ ਬਾਅਦ ਆ ਗਿਆ ਜੀ ਇਹ super seeder.
ਹੂੰ
ਹੁਣ super seeder ਜਿਸ ਕੰਮ ਵਾਸਤੇ ਮਸ਼ੀਨ ਬਣੀ ਸੀਗੀ, ਉਹ ਸਾਰੇ ਜ਼ਿਮੀਂਦਾਰ ਮੈਨੂੰ ਦੱਸਣ ਦੀ ਲੋੜ ਨਹੀਂ, ਬੜੀ ਚੰਗੀ ਤਰ੍ਹਾਂ ਜਾਣਦਾ ਕਿ ਪਰਾਲੀ ਦੇ ਵਿੱਚ ਦਿੱਕਤ ਆ ਜਾਂਦੀ ਹੈ, ਅੱਗ ਲਾ ਕੇ ਚੱਲਦਾ ਹੈ ਨਾ।
ਵੀ ਅੱਗ ਲਾ ਕੇ ਕਰਦੇ। ਹੂੰ
ਫਿਰ ਅਸੀਂ ਇਹਦੇ 'ਤੇ 2 ਕੁ ਸਾਲ ਕੰਮ ਕੀਤਾ ਜੀ super seeder 'ਤੇ, ਪਰ ਸਾਨੂੰ ਖੁਦ ਨੂੰ ਨਹੀਂ ਮਸ਼ੀਨ ਜਚੀ ਕਿ ਜਿਸ ਕੰਮ ਵਾਸਤੇ ਅਸੀਂ ਵੇਚ ਰਹੇ ਹਾਂ ਉਹ ਕੰਮ ਇੰਨਾ ਵਧੀਆ ਨਹੀਂ ਕਰ ਰਹੀ।
ਹੂੰ
ਫਿਰ ਅਸੀਂ ਸਾਨੂੰ 4 ਸਾਲ ਹੋ ਗਏ ਜੀ ਸਮਾਰਟ seeder 'ਤੇ ਕੰਮ ਕਰਦੇ ਹਾਂ, ਤੇ ਹੁਣ ਇਸ ਤੋਂ ਬਾਅਦ ਇੱਕ ਇਹ ਸਾਡੀ ਸੀਗੀ ਪਹਿਲ, ਤੇ ਹੁਣ ਦੂਜੀ ਇਹ ਮਸ਼ੀਨ ਆ ਜਿਹੜੀ ਅਸੀਂ ਤਿਆਰ ਕਰ ਲਏ ਹਾਂ।
ਹੂੰ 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 ਨਹੀਂ, ਬਾਕੀ ਮੈਂ ਇੱਕ ਗੱਲ ਮੰਨਦਾ ਵੀ ਜੋ ਮਿਸ਼ਨ ਲਈ ਇਹ ਮਸ਼ੀਨਰੀ ਬਣੀ ਉਹ ਮਿਸ਼ਨ 'ਚ ਇਹ ਸਕਸੈਸ ਆ।
ਹਾਂਜੀ, ਉਹ ਸਕਸੈਸਫੁਲ।
ਮਨਪ੍ਰੀਤ, ਜਿਵੇਂ ਆਮ ਤੌਰ ਤੇ ਇਹ ਇਹਨਾਂ ਦੇ ਵਿੱਚ ਇਹ ਸ਼ੱਕਵਾ ਸੀਗਾ ਕਿ ਇਹ ਜ਼ਿਆਦਾ ਚੌੜਾ ਜ਼ਿਆਦਾ ਬੀਜਦੀਆਂ ਹਨਾ, ਵੀ ਮਤਲਬ ਜ਼ਿਆਦਾ ਜਗ੍ਹਾ, ਇਹਦੀ ਜਗ੍ਹਾ ਕਿੰਨੀ ਆ?
ਹਾਂਜੀ, ਇਹਦੀ ਜੀ ਜਿਵੇਂ ਹੈਪੀ seeder 9 ਇੰਚ ਤੇ ਹੁੰਦਾ ਸੀਗਾ ਸਿਆੜ ਤੋਂ ਸਿਆੜ, ਠੀਕ ਹੈ ਜੀ।
ਹੂੰ
ਇਹ ਹੁਣ ਹੈਗਾ ਜੀ 7.5 ਤੇ।
ਇਹ ਮਤਲਬ ਸੇਮ ਜਿਹੜੀ ਆਪਾਂ ਕਣਕ ਦੀ ਬਿਜਾਈ ਦੂਜੋਂ ਕਰਦੇ ਆ, ਵਾਹ ਕੇ ਕਰਦੇ ਆ, ਉਨੀ ਉਨੀ ਚੜਾਈ ਤੇ ਬੀਜਦਾ ਜੀ।
ਉਨੀ ਤੇ ਆ ਜਾਂਦਾ ਜੀ। ਹੈਪੀ seeder ਤੇ 9 ਤੇ ਕਰਦਾ ਸੀਗਾ, ਹਾਲੇ ਕਿ ਚਲੋ 9 ਇੰਚੀ ਤੇ ਵੀ ਬੀਜਣ ਨਾਲ ਕੋਈ ਝਾੜ ਦਾ ਲੰਮਾ ਚੌੜਾ ਫਰਕ ਨਹੀਂ ਪੈਂਦਾ, ਪਰ ਫਿਰ ਹੁੰਦਾ ਕੀ ਹੈ ਕਿ ਉਹ ਜਦੋਂ 9 ਤੇ 7.5 ਦਾ ਜਿਹੜਾ ਫਰਕ ਆ ਨਾ, ਉਹ ਬਹੁਤ ਫਰਕ ਲੱਗਦਾ ਆ।
ਹੂੰ ਹਾਂ ਹਾਂ,
ਠੀਕ ਹੈ ਜੀ। ਤੇ ਉਹਦੇ ਕਰਕੇ ਇਹਦੇ 'ਚ ਇਹ ਵੀ ਇੱਕ ਖੂਬੀ ਆ ਕਿ ਇਹਦੇ ਸਿਆੜ ਬਹੁਤ ਲੱਗੇ ਹੋਏ ਨੇ, 7.5 ਆ ਵੱਜ ਜਾਂਦੇ ਆ।
ਵੀ 30 31 ਸਿਆੜ ਵੱਜ ਜਾਂਦੇ ਆ ਸਾਰੇ ਕਿੱਲੇ 'ਚ, ਹਨਾ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਫਰਕ ਪੈ ਜਾਂਦਾ ਜੀ।
ਤਾਂ ਫਿਰ ਵੀ ਫਰਕ ਪੈ ਜਾਂਦਾ। ਤੇ ਪਰ ਤੁਹਾਡਾ ਅਸੀਂ ਨਹੀਂ ਫਰਕ ਪੈਣ ਦਿੰਦੇ। ਮੰਨ ਲਓ ਇੱਥੇ ਤੁਹਾਨੂੰ ਪੂਰੇ ਦੇ ਪੂਰੇ ਜਿੰਨੇ ਆ ਦੇਖੋ ਗੇੜੇ ਆ, ਇਹ ਉਨੇ ਸਿਆੜ ਹੀ ਆ।
ਹਾਂਜੀ
ਆ ਹਰੇਕ ਦੇ ਪਿਛਲੇ ਪਾਸੇ ਇਹ ਸਿਆੜ ਆ। ਵੀਰੇ, ਜਿਵੇਂ ਨਾ ਆਪਾਂ ਨੂੰ ਇੱਕ ਗੱਲ ਉਦੋਂ ਆਪਾਂ ਬੈਠਿਆਂ ਨੇ ਵੀ ਕੀਤੀ ਸੀ ਵੀ ਬਹੁਤ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਮੀਂਹ ਪੈ ਗਿਆ ਜਾਂ ਟੁੱਟ ਕੇ ਪਾਣੀ ਪੈ ਗਿਆ, ਤਾਂ ਉਦੋਂ 10-15 ਦਿਨ ਕਣਕ ਲੇਟ ਹੋ ਜਾਂਦੀ ਆ।
ਹਾਂਜੀ ਹਾਂਜੀ ਲੇਟ ਹੋ ਜਾਂਦੀ। ਹਾਂਜੀ
ਕਹਿੰਦੇ ਵੀ ਇਹਦੇ ਵਿੱਚ ਮਾੜਾ ਜਿਹਾ ਪੈਰ ਸਹਾਰਦਾ ਹੋ ਜੇ, ਕਿਹੜਾ ਟਰੈਕਟਰ ਵੜਦਾ ਹੋ ਜੇ, ਤਾਂ ਇਹ ਬੀਜ ਦਿੰਦੀ ਆ।
ਹਾਂਜੀ ਬੀਜ ਦਿੰਦੀ ਹੈ ਜੀ। ਹੁਣ ਉਹਦੇ 'ਚ ਜਦੋਂ ਮੀਂਹ ਪੈ ਜਾਂਦਾ ਨਾ ਜੀ ਝੋਨਾ ਵੱਢਣ ਤੋਂ ਬਾਅਦ, ਉਹਦੇ 'ਚ ਹੈਪੀ seeder ਵੀ ਨਹੀਂ ਚੱਲਦਾ, ਹੈਪੀ seeder ਵੀ ਨਹੀਂ ਚੱਲਦਾ ਤੇ ਸੁਪਰ ਵੀ ਨਹੀਂ ਚੱਲਦਾ।
ਹੂੰ ਹੂੰ
ਬਸ ਇਹੀ ਇਕਲੌਤੀ ਮਸ਼ੀਨ ਹੈ ਜਿਹੜੀ ਉੱਥੇ ਵੀ ਕੰਮ ਕਰ ਜਾਂਦੀ ਹੈ, ਸਮਾਰਟ seeder. ਮਤਲਬ ਵੀ ਤੁਹਾਡੇ ਜਦੋਂ ਆਪਣਾ ਜਿਵੇਂ ਤੁਸੀਂ ਦੱਸਿਆ ਨਾ ਪੈਰ ਲੱਗਦਾ ਹੋ ਜੇ, ਤੇ ਉੱਥੇ ਵੀ ਇਹ ਬਿਜਾਈ ਕਰ ਜਾਂਦੀ ਹੈ।
ਹੂੰ ਹੂੰ ਬਸ ਕੇਰਾਂ ਐ ਪੈਰ ਧਰੀ ਦਾ ਹੋ ਜੇ ਬਾਣ ਦੇ ਵਿੱਚ ਵੀ ਹਾਂ ਖੁੱਬੂਗਾ ਨਹੀਂ, ਬਸ ਉਦੋਂ ਬਾਅਦ ਇਹਦਾ ਕੰਮ ਆ।
ਹਾਂ ਹਾਂਜੀ ਖੁੱਬੂਗਾ ਨਹੀਂ। ਹਾਂਜੀ ਕੰਮ, ਹਾਂ
ਤੇ ਇਹ ਸਗਾਂ ਦੀ ਉਸ ਤੇ ਉੱਥੇ ਜਰਮੀਨੇਸ਼ਨ ਹੋਰ ਵੀ ਵਧੀਆ ਰਹੂਗੀ।
ਹੋਰ ਵੀ ਵਧੀਆ ਹੁੰਦੀ ਹੈ ਜੀ ਜ਼ਿਆਦਾ।
ਹਾਂ,
ਇਹ ਬਿਲਕੁਲ ਸਹੀ ਗੱਲ ਆ, ਉੱਥੇ ਹੋਰ ਕਣਕ ਜ਼ਿਆਦਾ ਸੋਹਣੀ ਉੱਗਦੀ ਹੈ।
ਤੇ ਨਹੀਂ ਆਮ ਆਪਣੇ ਜਦੋਂ ਪਾਣੀ ਪੈ ਜੇ ਜਾਂ ਗਿੱਲਾ ਹੋ ਜੇ ਬਾਣ, ਆਪਣੇ ਮਨ 'ਚ ਧੁੜਕੂ ਹੋ ਜਾਂਦਾ ਵੀ ਕੱਖ ਹੋ ਜਾਣਗੇ। ਕੱਖ ਇਹਦੇ ਨਾਲ ਹੋਣੇ ਨਹੀਂ, ਕੱਖ ਇਹਨੇ ਹੋਣੇ ਨਹੀਂ, ਇਹਨੇ ਬਿਲਕੁਲ ਇਹਨੂੰ ਵਿਛਾ ਦੇਣਾ।
ਹਾਂਜੀ ਨਹੀਂ ਹੋਣੇ ਨਹੀਂ। ਹਾਂਜੀ ਵਿਛਾ ਦੇਣਾ ਹੈ।
ਇੱਕ ਜਿਹੜੀ ਖੂਬਸੂਰਤੀ, ਇੱਕ ਤੁਹਾਨੂੰ ਹੋਰ ਪੁਆਇੰਟ ਦੱਸਦਾ ਯਾਰ, ਜਿਹੜੀ ਮੈਨੂੰ ਇਹਦੀ ਖੂਬਸੂਰਤੀ ਲੱਗੀ ਇਹਦੇ ਨਾਲੋਂ ਜ਼ਿਆਦਾ, ਉਹ ਪਤਾ ਕੀ ਲੱਗੀ?
ਹਾਂਜੀ ਹਾਂਜੀ
ਇਹਦੇ 'ਚ ਇੱਕ ਪ੍ਰੋਬਲਮ ਹੋਰ ਆਉਂਦੀ ਸੀ, ਉਹ ਪਤਾ ਕੀ ਆਉਂਦੀ ਸੀ? ਜਦੋਂ ਆਪਾਂ ਰੇਹ ਪਾਉਂਦੇ ਸੀ, ਰੇਹ ਨਹੀਂ ਸੀ ਖੁਰਦਾ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਰੇਹ ਖੁਰਦਾ ਨਹੀਂ ਸੀ। ਕਿਉਂ ਨਹੀਂ ਸੀ ਖੁਰਦਾ? ਜਾਂ ਤਾਂ ਇਹ ਕਹਿ ਲਓ ਵੀ ਉਹ ਪਰਾਲੀ ਦੇ ਉੱਪਰ ਹੀ ਪਿਆ ਰਹਿ ਜਾਂਦਾ ਸੀ ਤੇ ਥੋੜਾ ਹੋ ਜਾਂਦਾ ਸੀ।
ਹੂੰ
ਇਹਦੇ 'ਚ ਉਹ 2 ਇੰਚ ਦਾ ਜਿਹੜਾ ਉਹ ਚੜਾਈ ਆ, ਉਹ ਪ੍ਰੋਪਰ ਬੂਟੇ ਤੱਕ ਪਾਣੀ ਨਾਲ ਰੇਹ ਸਰਕੂਲੇਟ ਹੋਣ ਲਈ ਜਗ੍ਹਾ ਮਿਲਦੀ ਆ।
ਹਾਂਜੀ
ਇਹ ਮੇਰੇ ਹਿਸਾਬ ਨਾਲ ਇਹ ਜ਼ਿਆਦਾ ਕਾਮਯਾਬ ਤਾਂ ਰਹੂ।
ਇਹਦੇ 'ਚ ਜਿਹੜਾ ਜੀ ਹਾਂਜੀ ਇਹਨਾਂ ਦੋਨਾਂ ਮਸ਼ੀਨਾਂ ਦੇ ਵਿੱਚ ਨਾ ਮਤਲਬ ਜਿਹੜੇ ਫਰਕ ਆ ਉਹ ਮਤਲਬ ਬੇਸਿਕ ਕਨਸੈਪਟ ਸੇਮ ਹੀ ਆ ਜੀ।
ਹਾਂ
ਠੀਕ ਹੈ ਜੀ। ਹੁਣ ਇਹਦੇ 'ਚ ਸੀਗਾ ਹੈਪੀ seeder ਜਿਹੜੀ ਸੀ ਨਾ, ਇਹ ਆਪਾਂ ਕਹਿੰਦੇ ਕਿ ਨੋ ਟਿਲੇਜ, ਵੀ ਬਿਲਕੁਲ ਨਹੀਂ ਸੀ ਵਾਹੁੰਦੀ, ਸਿੱਧੀ ਬਿਜਾਈ ਕਰ ਦਿੰਦੀ ਸੀ।
ਹੂੰ ਹੂੰ
ਪਰ ਜਿਹੜੀ ਆਪਣੀ ਕਨਵੈਨਸ਼ਨਲ ਜੋ ਖੇਤੀ ਆ, ਜੋ ਅਸੀਂ ਸ਼ੁਰੂ ਤੋਂ ਸਾਡੇ ਦਾਦੇ ਪੜਦਾਦੇ ਕਰਦੇ ਆ ਰਹੇ, ਉਹ ਵੀ ਵਾਹ ਕੇ ਅਸੀਂ ਬਿਜਾਈ ਕਰਨੀ ਆ।
ਹੂੰ
ਤੇ ਉਹਦੇ 'ਚ ਇਹ ਆ ਕਿ ਉਹ ਦੋਵੇਂ ਕੰਮ ਕਰ ਦਿੰਦੀ ਆ, ਉਹ ਉਹਨਾਂ ਕੁ ਵਾਹੁਣਾ ਹੈ ਉਹਨੇ ਜਿੰਨੀ ਕੁ ਲੋੜ ਆ।
ਹਾਂ, ਉਹ ਦੋਵੇਂ ਕੰਮ ਆ। ਉਹ ਮਤਲਬ ਮੇਰੇ ਸੁਣਨ ਚ ਆਇਆ ਸੀ ਵੀ ਕਹਿੰਦੇ ਜਿਹੜੀ ਜੜ ਪਈ ਰਹਿੰਦੀ ਮਿੱਟੀ ਨਾ, ਵੀ ਉਹ ਵੀ ਬਲੱਡ ਸਰਕੂਲੇਸ਼ਨ ਘੱਟ ਕਰਦੀ ਆ, ਵੀ ਕਿਉਂਕਿ ਇਹ ਵਾਹੀ ਗਈ ਫਿਰ ਇਹਦੇ ਵਿੱਚ ਸਰਕੂਲੇਸ਼ਨ ਪੂਰਾ ਹੋਊਗਾ।
ਹਾਂਜੀ ਹਾਂਜੀ ਉਹ ਮਤਲਬ ਦੋਵੇਂ ਤਰ੍ਹਾਂ ਦੀ, ਇੱਕ ਸਾਡੀ ਮਾਨਸਿਕ ਵੀ ਗੱਲ ਹੈਗੀ ਆ ਤੇ ਥੋੜਾ ਚਲੋ ਥੋੜਾ ਬਹੁਤਾ ਸਾਇੰਟੀਫਿਕ ਵੀ ਉਹਦੇ 'ਚ ਹੈਗਾ, ਸੱਚਾਈ ਹੈਗੀ ਹੈ।
ਹਾਂ, ਉਹ ਹੋ ਸਕਦਾ ਹਨਾ।
ਹਾਂਜੀ ਤੇ ਇਹ ਕਿ ਹਾਂਜੀ
ਹਾਂ, ਵੀ ਮੈਨੂੰ ਐ ਲੱਗਦਾ ਵੀ ਇਹ ਜੋ ਆ ਪੂਰਾ ਜਦੋਂ ਲੋਕਾਂ ਨੇ ਲਈ ਆ ਮਸ਼ੀਨ ਨੂੰ ਪੂਰੀ ਇੱਜ਼ਤ ਦਿੱਤੀ ਸੀ, ਪਰ ਇਹਦੇ 'ਚ ਜੋ ਲੋਕਾਂ ਨੂੰ ਲੱਗਿਆ ਕਿ ਹਾਂ ਆਹ ਕਮੀ ਉਹ ਆ ਪੂਰਾ ਕਰ ਦਈਏ, ਤਾਂ ਇਹ ਸਮਾਰਟ seeder ਹੈ।
ਬਿਲਕੁਲ ਜੀ, ਬਿਲਕੁਲ। ਹਾਂ ਬਿਲਕੁਲ, ਜੋ ਇਹਦੀਆਂ ਕਮੀਆਂ ਸੀਗੀਆਂ ਉਹ ਸਾਰੀਆਂ ਇਹਦੇ 'ਚ ਅਸੀਂ ਦੂਰ ਕਰਤੀਆਂ ਜੀ।
ਹੋਰ ਕੀ ਕੀ ਬਣਾ ਦਿੰਨੇ ਆ ਮਨਪ੍ਰੀਤ, ਹੋਰ ਕੀ ਕੀ ਬਣਦਾ ਹੋਊਗਾ?
ਹਾਂਜੀ, ਹੋਰ ਇੱਕ ਜਿਵੇਂ ਤੁਸੀਂ ਦੱਸਿਆ super seeder ਹੋ ਗਿਆ ਜੀ, ਬਾਕੀ ਰੋਟਾਵੇਟਰ ਨੇ, ਇੱਕ ਜੀ ਆਪਣੀ ਜਿਹੜੀ ਇਹ ਝੋਨੇ ਵਾਲੀ ਮਸ਼ੀਨ ਹੈ ਜੀ, ਜਿਹੜੀ ਝੋਨੇ ਦੀ ਅਸੀਂ ਸਿੱਧੀ ਅੱਜ ਕੱਲ੍ਹ ਬਿਜਾਈ ਚੱਲ ਰਹੀ ਹੈ।
ਹੂੰ ਜੀ। ਅੱਛਾ, ਸਿੱਧੀ ਬਿਜਾਈ ਚੱਲਦੀ ਹੈ, ਡਰਿੱਲ ਆ।
ਹਾਂਜੀ, ਡਰਿੱਲ ਆ ਜੀ। ਹਾਂਜੀ, ਇਹਦੇ 'ਚ ਜੀ ਆਮ ਜਿਹੜੀਆਂ ਜਿੰਨੀਆਂ ਵੀ ਇਹ ਮਸ਼ੀਨਾਂ ਬਾਜ਼ਾਰ 'ਚ ਬਣ ਰਹੀਆਂ ਨੇ ਨਾ, ਉਹਨਾਂ 'ਚ ਕੀ ਹੈ ਕਿ ਜਿਹੜੀ ਆ ਇਹਨਾਂ ਦੀ ਮਕੈਨਿਜ਼ਮ ਆ, ਜਿਹੜਾ ਪਲੇਟ ਵਾਲਾ ਆ, ਜਿੱਥੇ ਆ ਝੋਨੇ ਦੀਆਂ ਪਲੇਟਾਂ ਲੱਗੀਆਂ ਹੋਈਆਂ ਨੇ ਇਹਨਾਂ ਨੂੰ, ਇਹਦੇ ਕੀ ਪਲੇਟ ਤਾਂ ਐਲੂਮੀਨੀਅਮ ਦੀ, ਅਸੀਂ ਵੀ ਐਲੂਮੀਨੀਅਮ ਦੀ ਲਾਉਂਦੇ ਆ ਬਾਕੀ ਸਾਰੇ, ਪਰ ਮੋਸਟਲੀ ਕੀ ਕਰਦੇ ਆ ਕਿ ਜਿਹੜਾ ਵਿੱਚ ਕੋਲੇ 'ਚ ਜਿਹਦੇ 'ਚ ਪਲੇਟ ਘੁੰਮ ਰਹੀ ਆ ਉਹ ਵੀ ਐਲੂਮੀਨੀਅਮ ਦਾ ਹੀ ਹੁੰਦਾ ਆ।
ਹਾਂ ਜੀ। ਹੂੰ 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 ਹੂੰ
ਇਹ ਅਸੀਂ ਆਪ ਤਿਆਰ ਕਰਦੇ ਆ ਜੀ, ਇਹ ਮਤਲਬ MS ਦਾ ਹੁੰਦਾ ਆ। ਜਦੋਂ ਸੇਮ ਤਰ੍ਹਾਂ ਦੇ ਮੈਟਲ ਹੋ ਜਾਂਦੇ ਆ, ਮੰਨ ਲਓ ਜੇ ਐਲੂਮੀਨੀਅਮ ਦੀ ਪਲੇਟ ਹੋਊਗੀ, ਥੱਲੇ ਵੀ ਐਲੂਮੀਨੀਅਮ ਹੋਊਗਾ ਤੇ ਘਸੂਗਾ ਜ਼ਿਆਦਾ। ਇਹਦੇ 'ਚ ਘਸਾਈ ਨਹੀਂ ਹੈਗੀ।
ਹੂੰ
ਇਹਦੇ 'ਚ ਸਾਡੀਆਂ 10-10 12-12 ਸਾਲ ਪੁਰਾਣੀਆਂ ਮਸ਼ੀਨਾਂ ਵੀ ਮਤਲਬ ਜ਼ੀਰੋ ਮਤਲਬ ਫਾਲਟ 'ਤੇ ਬਿਜਾਈ ਕਰ ਦਿੰਦੀਆਂ ਆ।
ਹੂੰ ਠੀਕ ਆ। ਤੇ ਆ ਤੂੜੀ ਵਾਲਾ, ਹਾਂ, ਮਤਲਬ ਆਪਾਂ ਕਹਿ ਸਕਦੇ ਵੀ ਹੁਣ ਇਹਦਾ ਸੀਜ਼ਨ ਲੰਘ ਗਿਆ।
ਇਹ ਤੇ ਤੂੜੀ ਵਾਲਾ ਜੀ, ਹਾਂਜੀ, ਇਹ ਤੇ ਹਾਂ ਹਾਂਜੀ ਬਿਲਕੁਲ।
ਇਹ ਟਰੈਕਟਰ ਦੇ ਮਗਰ ਪੈ ਕੇ ਤੂੜੀ ਚੱਕ ਕੇ ਤੇ ਤੂੜੀ ਅੰਦਰ ਛੱਡਦਾ।
ਹਾਂਜੀ, ਦੂਜੇ ਪੱਖਾ ਤੂੜੀ ਵਾਲਾ ਜੀ, ਜਦੋਂ ਆਪਾਂ ਗੋਦਾਮ ਵਗੈਰਾ 'ਚ ਤੂੜੀ ਲਾਉਣੀ ਹੁੰਦੀ ਹੈ ਜਿਵੇਂ।
ਅੱਛਾ, ਤੂੜੀ, ਹਾਂ, ਇਹ ਤੂੜੀ ਵਾਲਾ ਆ ਗਿਆ।
ਹਾਂਜੀ, ਰੋਟਾਵੇਟਰ, ਹਾਂਜੀ ਹਾਂਜੀ
ਇਹ ਬਣਦਾ ਆਪਣੇ ਕੋਲੇ, ਆਹ ਬਣਦੇ ਆ super seeder ਬਣਦੇ ਆ, ਰੋਟਾਵੇਟਰ ਬਣਦੇ ਆ।
ਹਾਂਜੀ।
ਹੋਰ ਕਿਹੜੀ ਮਸ਼ੀਨਰੀ ਬਣਦੀ ਆ
ਇੱਕ ਇਹਦੇ ਵਿੱਚ ਹੀ ਅਸੀਂ ਇੱਕ ਹੋਰ ਮਾਡਲ ਤਿਆਰ ਕਰਦੇ ਹਾਂ ਜੀ, ਝੋਨੇ ਵਾਲੀ ਦੇ ਵਿੱਚ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਉਹ ਚੁੰਡੀ ਵਾਲਾ ਜਿਹਨੂੰ ਕਹਿ ਦਿੰਦੇ ਆ, ਥੋੜ੍ਹੇ ਥੋੜ੍ਹੇ ਥੋੜ੍ਹੇ, ਹਾਂਜੀ ਹਾਂਜੀ, ਉਹ ਵੀ ਤਿਆਰ ਕਰ ਲਈ ਹੈ ਜੀ।
ਜੀ? ਜੀ ਹਾਂ, ਥੋੜੇ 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 ਤੋਂ ਕਰਕੇ ਦਾਣੇ ਦਾਣਾ ਦਾਣਾ ਕਰਕੇ ਲਾਉਂਦਾ ਜੀ।
ਅਤੇ ਇੱਕ ਇਹਦੇ ਵਿੱਚ ਅੱਗੇ ਅਟੈਚਮੈਂਟ ਆਉਂਦੀ ਹੈ ਜੀ, ਸਪਰੇਅ ਨਾਲ ਕਰ ਦਿੰਦੇ ਜਿਹਨੂੰ ਲੱਕੀ ਸੀਡ ਡਰਿਲ ਕਹਿੰਦੇ ਆ। ਹਾਂ ਹਾਂਜੀ, ਪੈਂਡੀਮੈਥਲਿਨ ਦੀ, ਅਤੇ ਨਾਲ ਉਹਦੇ 'ਚੋਂ ਪਾ ਕੇ ਅੱਗੇ ਟੈਂਕ ਲੱਗਾ ਹੁੰਦਾ ਮਸ਼ੀਨ ਦੇ।
ਅੱਛਾ, ਨਾਲ ਹੀ ਉਹ ਪੈਂਡੀ ਦੀ। ਹਾਂ, ਆਹ ਦੇਖੋ ਪ੍ਰਾਪਤੀਆਂ ਇੱਧਰ, ਕਣਕ ਦੀ ਪ੍ਰਦਰਸ਼ਨੀ ਪਲਾਂਟਾਂ ਦੇ ਦ੍ਰਿਸ਼। ਤੇ ਮੈਂ ਸੁਣਨ ਚ ਆਇਆ ਕਹਿੰਦੇ ਸਵਾਮੀਨਾਥਨ ਜੀ ਵੀ ਇੱਥੇ ਆਏ ਸੀਗੇ
ਹਾਂਜੀ ਜੀ, ਆਹ ਥੱਲੇ ਤੁਸੀਂ ਜੇ ਸਭ ਤੋਂ ਥੱਲੇ ਪਹਿਲੀ ਫੋਟੋ ਦੇਖੋਗੇ ਜੀ, ਤੇ ਇਹ ਡਾਕਟਰ ਸਵਾਮੀਨਾਥਨ ਆਏ ਸੀਗੇ ਜੀ ਆਪਣੇ ਕੋਲ ਇੱਥੇ।
ਜੀ। ਅੱਛਾ ਜੀ, ਉਹ ਜਿਹੜੇ ਕਾਲੀ ਜੀ ਸ਼ੇਰਵਾਨੀ ਪਾਈ ਆ, ਇਹ ਸਵਾਮੀਨਾਥਨ ਨੇ?
ਹਾਂਜੀ ਹਾਂਜੀ ਹਾਂਜੀ, ਸਫਾਰੀ ਸੂਟ ਜਿਨ੍ਹਾਂ ਨੇ ਪਾਇਆ ਹੋਇਆ ਕਾਲਾ, ਇਹ ਡਾਕਟਰ ਸਵਾਮੀਨਾਥਨ ਨੇ ਜੀ।
ਹਾਂ, ਅੱਛਾ, ਇਹ ਡਾਕਟਰ ਸਵਾਮੀਨਾਥਨ ਆ ਜਿਨ੍ਹਾਂ ਦੀ ਰਿਪੋਰਟ ਦਾ ਬੜਾ ਰੌਲਾ ਪੈਂਦਾ ਹੁੰਦਾ।
ਹਾਂਜੀ ਹਾਂਜੀ, ਜਿਹੜੀ ਰਿਪੋਰਟ ਦਾ ਪੈਂਦਾ ਜੀ।
ਤੇ ਇਹ ਉਦੋਂ ਆਏ ਜਦੋਂ ਮਤਲਬ ਆਪਾਂ super seeder ਬਣਾਇਆ,
ਇਹ ਹੈਪੀ seeder ਦੀ ਤੋਂ ਆਪਾਂ ਕੰਮ ਕਰ ਰਹੇ ਸੀਗੇ ਜੀ, ਹੈਪੀ seeder 'ਤੇ ਕੰਮ ਕਰਦੇ ਜੀ।
ਜਦੋਂ ਤੁਸੀਂ ਹੈਪੀ seeder ਤੇ ਕੰਮ ਕਰਦੇ ਆ ਉਦੋਂ ਆਏ ਆ
ਹਾਂਜੀ ਹਾਂਜੀ ਹਾਂਜੀ। ਉਸ ਤੋਂ ਇਲਾਵਾ ਜੀ ਅੱਗੇ ਤੁਸੀਂ ਜਿੱਦਾਂ ਉਹ ਆਪਣੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਮੁੱਖ ਮੰਤਰੀ ਪੰਜਾਬ, ਇਹਨਾਂ ਨੇ ਆਪਾਂ ਨੂੰ ਸਨਮਾਨਿਤ ਕੀਤਾ ਸੀਗਾ ਜੀ ਹੈਪੀ seeder ਦੇ ਵਾਸਤੇ ਹੀ।
ਜੀ। ਜੀ
ਅਤੇ ਉਸ ਤੋਂ ਅੱਗੇ ਜੀ ਆਸਟ੍ਰੇਲੀਆ ਤੋਂ ਹਾਈ ਕਮਿਸ਼ਨਰ ਆਏ ਸੀਗੇ, ਆਪਣੀ ਮਸ਼ੀਨ ਨਾਲ ਖੜੀ ਨੇ।
ਜੀ ਜੀ
ਅਤੇ ਬਾਅਦ 'ਚ ਅੱਗੇ ਦੇਖੋ ਜੀ ਆਸਟ੍ਰੇਲੀਅਨ ਸਰਕਾਰ ਨੇ ਆਪਾਂ ਨੂੰ ਸਨਮਾਨਿਤ ਕੀਤਾ ਸੀਗਾ ਵੀ ਇਹਦੀ ਹੈਪੀ seeder ਦੀ ਕੁਆਲਿਟੀ ਕਰਕੇ।
ਜੀ, ਵਾਹ। ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇੰਨੀ ਕੁ ਪ੍ਰਾਪਤੀ ਆ। ਤੇ ਪਰ ਹਾਂ, ਇੱਕ ਗੱਲ ਆ, ਬੁਕਿੰਗ ਲਈ ਇੱਥੇ ਹੋਣਾ ਪਊਗਾ ਜਾਂ ਆਨਲਾਈਨ ਬੁਕਿੰਗ ਹੋ ਜਾਂਦੀ ਹੈ?
ਆਨਲਾਈਨ ਬੁਕਿੰਗ ਹੋ ਜੂਗੀ ਜੀ।
ਆਨਲਾਈਨ ਡਿਲੀਵਰੀ ਹੋ ਜਾਂਦੀ ਹੈ ਸਾਡੇ ਵਾਲੇ ਪਾਸੇ?
ਹਾਂਜੀ ਹਾਂਜੀ ਜੀ, ਇੱਥੋਂ ਅਸੀਂ ਬਿਲਕੁਲ ਜੀ, ਅਸੀਂ ਤਾਂ ਸਾਰੇ ਇੰਡੀਆ 'ਚ ਮਸ਼ੀਨਾਂ ਭੇਜਦੇ ਹਾਂ ਜੀ ਆਨਲਾਈਨ ਹੀ ਇੱਦਾਂ ਹੀ।
ਹਾਂ
ਹਾਂਜੀ, ਆਨਲਾਈਨ ਪੇਮੈਂਟ ਆ ਜਾਂਦੀ ਹੈ, ਮਸ਼ੀਨ ਲੋਡ ਕਰਾ ਕੇ ਜ਼ਿਮੀਂਦਾਰ ਦੇ ਘਰ ਹੀ ਪਹੁੰਚਾ ਦਈਦੀ ਹੈ।
ਹਾਂ, ਜਿਹੜੀ ਗੱਲ ਹੁੰਦੀ ਹੈ ਜ਼ਿਮੀਂਦਾਰ ਦੇ ਦਿਮਾਗ ਦੇ ਵਿੱਚ ਕਈ ਵਾਰੀ ਮਨ ਦੇ ਵਿੱਚ ਹੁੰਦਾ ਵਹਿਮ ਵੀ ਯਾਰ ਪਤਾ ਨਹੀਂ ਕੌਣ ਆ ਬੰਦਾ ਤੇ ਉਹ ਪਤਾ ਨਹੀਂ ਡਿਲੀਵਰੀ ਕਰੂਗਾ, ਜ਼ਿੰਮੇਵਾਰ ਹੈਗਾ ਜਾਂ ਨਹੀਂ ਹੈਗਾ। ਤਾਂ ਮਨਪ੍ਰੀਤ ਹੋਣੀ ਪੂਰੇ ਜ਼ਿੰਮੇਵਾਰ ਬੰਦੇ ਆ, ਤੁਸੀਂ ਅੱਖਾਂ ਮੀਚ ਕੇ ਆਪਣੀ ਪੇਮੈਂਟ ਪਾ ਸਕਦੇ ਆ, ਤੁਹਾਡੀ ਮਸ਼ੀਨ ਤੁਹਾਡੇ ਘਰੇ ਪਹੁੰਚੂਗੀ, ਤੁਹਾਨੂੰ ਸਰਵਿਸ ਦੇਣਗੇ। ਮਤਲਬ ਕਈ ਵਾਰੀ ਕੀ ਹੁੰਦਾ ਕਿ ਬੰਦੇ ਦੇ ਮਨ 'ਚ ਧੁੜਕੂ ਹੁੰਦਾ ਕਿ ਕੋਈ ਪਤਾ ਨਹੀਂ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਬੰਦਾ ਬੈਠਾ ਹਨਾ।
ਹਾਂਜੀ।
ਵੈਸੇ ਤਾਂ ਨਾਂ ਬਹੁਤ ਚੱਲਦਾ ਮਾਲਕ ਦੀ ਕਿਰਪਾ ਨਾਲ ਮਸ਼ੀਨਾਂ ਵਾਲੀ ਦੁਨੀਆ 'ਚ ਬੰਦੇ ਦਾ ਬਹੁਤ ਵੱਡਾ ਨਾਂ। ਜਿਹੜੀਆਂ ਵੱਡੀਆਂ ਤੁਸੀਂ ਇੰਡਸਟਰੀ ਦੇ ਵੱਡੇ ਲੋਕਾਂ ਨੂੰ ਖੜੇ ਕਰੋਗੇ ਤਾਂ ਉਹਨਾਂ ਦੇ ਵਿੱਚ ਇਹ ਵੀ ਖੜੇ ਮਿਲਣਗੇ, ਪਰ ਫਿਰ ਵੀ ਕਈ ਵਾਰੀ ਨਵੇਂ ਬੰਦੇ ਦੇ ਮਨ 'ਚ ਧੁੜਕੂ ਹੁੰਦਾ।
ਬਿਲਕੁਲ ਜੀ, ਉਹ ਕਿਤੇ ਨਾ ਕਿਤੇ ਉਹ ਵੀ ਸੱਚੇ ਆ ਜੀ।
ਹਾਂ, ਤੇ ਉਹ ਧੜਕੂ ਹੁੰਦਾ ਅਗਲਾਂ ਦਾ, ਯਾਰ ਪਤਾ ਨਹੀਂ ਕਿਵੇਂ ਆ।
ਹਾਂਜੀ ਹਾਂਜੀ ਹਾਂਜੀ
ਪਰ ਤੁਹਾਨੂੰ ਮਸ਼ੀਨ ਤੇ ਤੁਹਾਨੂੰ ਮਸ਼ੀਨ ਦੀ ਸਰਵਿਸ ਦੇਣ ਵਾਲੇ ਮਸਲੇ ਤੇ ਇਹ ਬੰਦੇ ਕਦੇ ਵੀ ਢਿੱਲ ਨਹੀਂ ਵਰਤਣਗੇ।
ਬਿਲਕੁਲ ਜੀ,
ਤੁਸੀਂ ਬੇਫਿਕਰ ਹੋ ਕੇ ਇਹਨਾਂ ਨੂੰ ਆਰਡਰ ਕਰ ਸਕਦੇ ਆ।
ਬਿਲਕੁਲ ਜੀ।